ਸਾਧ ਸੰਗਤ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਪ੍ਰਸ਼ਾਦਾ ਛਕਦੇ ਪਏ ਨੇ। ਕੁੱਤਾ ਅੱਗੇ ਬੈਠਾ ਹੈ, ਭਾਈ ਨੰਦ ਲਾਲ ਸਾਹਿਬ ਨਾਲ ਬੈਠੇ ਨੇ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇੱਕ ਪ੍ਰਸ਼ਾਦੇ ਦਾ ਟੁਕੜਾ ਤੋੜਿਆ ਤੇ ਕੁੱਤੇ ਨੂੰ ਪਾ ਦਿੱਤਾ। ਕਹਿੰਦੇ ਜਦੋਂ ਕੁੱਤੇ ਨੂੰ ਪ੍ਰਸ਼ਾਦੇ ਦੀ ਬੁਰਕੀ ਪਾਈ, ਟੁਕੜਾ ਪਾਇਆ, ਭਾਈ ਨੰਦ ਲਾਲ ਸਾਹਿਬ ਕਹਿਣ ਲੱਗੇ, ਸੱਚੇ ਪਾਤਸ਼ਾਹ, ਇੱਕ ਕੁੱਤਾ ਇੱਧਰ ਵੀ ਬੈਠਾ ਹੈ, ਤੁਸੀਂ ਇਹਨੂੰ ਵੀ ਇੱਕ ਟੁਕੜੇ ਦੀ ਬਖਸ਼ਿਸ਼ ਕਰੋ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਨੰਦ ਲਾਲ, ਉਸ ਕੁੱਤੇ ਦਾ ਸਬਰ ਸੰਤੋਖ ਵੇਖ। ਉਹ ਕੁੱਤਾ ਮੇਰੀ ਮਰਜ਼ੀ ਵਿੱਚ ਹੈ, ਉਸਨੇ ਮੰਗਿਆ ਨਹੀਂ, ਪਰ ਤੂੰ ਮੰਗ ਲਿਆ, ਤੂੰ ਮੇਰੀ ਮਰਜ਼ੀ ਵਿੱਚ ਨਹੀਂ ਜੇ ਤੁਰਿਆ। ਭਾਈ ਨੰਦ ਲਾਲ ਸਾਹਿਬ ਨੇ ਹੱਥ ਜੋੜੇ, ਕਹਿਣ ਲੱਗੇ, ਸੱਚੇ ਪਾਤਸ਼ਾਹ, ਮੇਰਾ ਦਿਲ ਜਿਹੜਾ, ਮੇਰਾ ਮਨ ਜਿਹੜਾ ਬੜਾ ਅਸ਼ਾਂਤ ਹੈ, ਇਸ ਦੇ ਅੰਦਰ ਸੰਤੋਖ ਤੇ ਸਬਰ ਨਹੀਂ। ਤੁਸੀਂ ਕਿਰਪਾ ਕਰੋ, ਆਪਣੀ ਬੰਦਗੀ ਦਾ ਪਟਾ ਦਿਓ, ਤਾਂ ਕਰਕੇ ਇਹ ਤੁਹਾਡੀ ਮਰਜ਼ੀ ਵਿੱਚ ਤੁਰ ਸਕੇ, ਇਹ ਤੁਹਾਡੇ ਹੁਕਮ ਦੇ ਅੰਦਰ ਤੁਰ ਸਕੇ। ਉਹਨਾਂ ਬਚਨ ਆਖੇ, ਈ ਦਿਲ ਬਿਰਿਆਨ ਮਾਰਾ ਸ਼ੋਕ ਦੇ। ਹੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਇਹ ਮੇਰਾ ਦਿਲ, ਮੇਰਾ ਮਨ ਜਿਹੜਾ ਨਾ ਬੜਾ ਅਸ਼ਾਂਤ ਹੈ। ਈ ਦਿਲ ਬਿਰਿਆਨ ਮਾਰਾ ਸ਼ੋਕ ਦੇ, ਦਰ ਗੁਲੇਮ ਬੰਦਗੀ ਰਾ ਤੌਕ ਦੇ। ਹੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ, ਮੇਰੇ ਗਲੇ ਵਿੱਚ ਤੁਸੀਂ ਬੰਦਗੀ ਦਾ ਪਟਾ ਪਾਓ, ਤਾਂ ਕਰਕੇ ਮੈਂ ਤੁਹਾਡੀ ਮਰਜ਼ੀ ਵਿੱਚ ਤੁਰ ਸਕਾਂ। ਤੌਕ ਕਹਿੰਦੇ ਨੇ ਪਟਾ, ਜੋ ਕੁੱਤਿਆਂ ਦੇ ਗਲ ਵਿੱਚ ਪਾ ਦਿੰਦੇ ਹਨ। ਉਹਨਾਂ ਗੰਜਨਾਮੇ ਦੇ ਅੰਦਰ ਵੀ ਬਚਨ ਲਿਖੇ, ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਲਾਮ ਕੁੱਤਾ ਹਾਂ। ਲਾਲ ਸਗੇ ਗੁਲਾਮ ਗੁਰੂ ਗੋਬਿੰਦ ਸਿੰਘ, ਦਾਗਦਾਰ ਨਾਮ ਗੁਰੂ ਗੋਬਿੰਦ ਸਿੰਘ।